ਬਣਾ ਕੇ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਹੈ ਕਿ ਚਾਲੀ ਵਰ੍ਹੇ ਹੋ ਗਏ ਹੈ ਜਦ ਘੱਲੂਘਾਰਾ ਦਿਵਸ ਹੋਇਆ, ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ, ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਹੋਮ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ, ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ, ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸ ਜੀ ਪੀ ਸੀ ਦਾ ਜੇ ਵਫਦ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ, ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾ ਸਮਝਦੀ ਨਹੀਂ ਹੈ। ਸੋ ਅਸੀਂ ਇਹਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ ਹਾਂ ਕਿ ਜਿਹੜਾ ਮੇਲਾ ਅਠਾਈ ਤਰੀਕ ਨੂੰ ਫਤਿਹਗੜ੍ਹ ਸਾਹਿਬ ਹੋਊਗਾ, ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸਾਹਿਬਜ਼ਾਦਿਆਂ ਦਾ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ, ਉਹਦੇ ਵਿੱਚ ਸਾਰੇ ਨਾਂ ਦੇਣ। ਜਿਹੜਾ ਨਵਾਂ ਦੌਰ ਚੱਲਿਆ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ, ਪਾਕਿਸਤਾਨ ਦੇ ਵਿੱਚ, ਯੂਕੇ 'ਚ, ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ, ਤੇ ਹਰਿਆਣੇ ਦੇ ਵਿੱਚ ਸੁ- ਇਹ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਮੂਸੇਵਾਲੇ ਨੂੰ Punjab 'ਚ ਮਾਰਤਾ ਹੈ। ਆਹ ਨਵਾਂ ਹੋਰ ਇੱਕ ਕੇਸ ਹੈਗਾ ਅ, ਗੁਰਪ੍ਰੀਤ ਸਿੰਘ ਦਾ ਫਰੀਦਕੋਟ ਦਾ, ਉਸ ਨੂੰ ਮਾਰ ਦਿੱਤਾ ਹੈਗਾ। ਇਹ ਕਿਹੜੀ ਪਾਲਿਸੀ ਹੈ ਜਿਹਦੇ ਤਹਿਤ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਹੈ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਹੈ ਉਹਨਾਂ ਨੂੰ ਤੁਸੀਂ ਮਾਰਦੇ ਹੋ? ਰੋਜ਼ ਅਸੀਂ ਅਰਦਾਸ ਕਰੇ- ਕਰਦੇ ਹਾਂ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਵੱਜਣੀ ਚਾਹੀਦੀ ਹੈ, ਇਕੱਲੇ ਇਕੱਲੇ ਨੂੰ ਕਿਉਂ ਮਾਰਦੇ ਹੋ ਤੁਸੀਂ? ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਹਾਂ, ਅਸੀਂ ਡਰਦੇ ਤਾਂ ਹੈ ਨਹੀਂ ਗੇ, ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ। ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ, ਕੈਨੇਡਾ ਦੀ ਬਾਦਸ਼ਾਹੀ, ਕੈਨੇਡਾ ਦੀ ਬਾਦਸ਼ਾਹੀ, ਪਾਕਿਸਤਾਨ ਦੀ, ਯੂਕੇ ਦੀ, ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ। ਇਹ ਤਾਂ ਅਮਰੀਕਾ, ਕੈਨੇਡਾ, ਪਾਕਿਸਤਾਨ ਤੇ ਬਰਤਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਕਿ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ।
ਤੇ ਜਿਹੜੀ ਮਨਰੋ ਡਾਕਟਰਿਨ ਹੈ, ਉਹ ਵੀ ਇੱਕ ਭੰਗ ਕੀਤੀ ਹੈ ਅਮਰੀਕਾ ਦੀ। ਉਹਦੇ ਮੁਤਾਬਕ ਅਮਰੀਕਾ ਚਾਹੁੰਦਾ ਕਿ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋਲੀ ਨਾ ਚਲਾਏ। ਜਿਵੇਂ ਉੱਨੀ ਸੌ ਇਕਤਾਲੀ ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ, ਪਰ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ, ਜਦੋਂ ਦੋ ਬੰਬ, ਐਟਮ ਬੰਬ ਦੇ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਉਹਨਾਂ ਨੇ ਸਿੱਟਣੇ ਪਏ। ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਕਿ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦਿੱਤੀ ਹੈ ਉੱਥੇ ਅਟੈਂਪਟ ਕਰਨ ਦੀ, ਤੇ ਵਾਰੰਟ ਕੱਢ ਦਿੱਤੇ ਹੈਗੇ ਆ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਦੇ, ਤੇ ਯਾਦਵ ਇੱਕ ਰਾਅ ਦਾ ਹੋਰ ਅਫਸਰ ਹੈ, ਤੇ ਸਮੰਤ ਗੋਇਲ, ਉਹਦੇ ਵੀ ਵਾਰੰਟ ਕੱਢ ਦਿੱਤੇ ਹੈ, ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ। ਤੁਹਾਨੂੰ ਯਾਦ ਹੋਊਗਾ, ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਰਿਹਾ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ, ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ। ਸੋ ਇਸ ਗੱਲ ਕਰਕੇ ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ।